ਜਪੋ ਸਤਿਨਾਮ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰੂ ਚਰਨਾਂ ਦੇ ਨਾਲ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਧੰਨਤਾ ਦੇ ਯੋਗ ਹਾਂ ਜੋ ਆਪਾਂ ਅੰਮ੍ਰਿਤ ਵੇਲੇ ਦੇ ਇਸ ਮਹਾਨ ਸਮੇਂ ਦੀ ਸੰਭਾਲ ਕਰਦੇ ਹੋਏ ਸਤਿਗੁਰਾਂ ਦੇ ਸੋਹਣੇ ਦਰਬਾਰ ਵਿੱਚ ਆਏ ਹਾਂ। ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣੇ ਮਨ ਨੂੰ ਸੁਖ ਸ਼ਾਂਤੀ ਪ੍ਰਾਪਤ ਹੋਈ ਹੈ। ਧੁਰ ਕੀ ਬਾਣੀ ਦਾ ਪਾਠ, ਅਰਦਾਸ, ਹੁਕਮਨਾਮਾ ਆਪਾਂ ਸਰਵਣ ਕੀਤਾ ਹੈ। ਅੱਜ ਤੀਜੇ ਪਾਤਸ਼ਾਹ ਮਹਾਨ ਦਿਆਲੂ ਕਿਰਪਾਲੂ ਸਤਿਗੁਰੂ ਨਿਮਰਤਾ ਦੇ ਪੁੰਜ, ਸੇਵਾ ਦੀ ਮੂਰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਮੁਬਾਰਕ ਰਸਨਾ ਦੇ ਵਿੱਚੋਂ ਮੁੱਖ ਵਾਕ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ। ਜਗਤ ਜਲੰਦੇ ਦਾ ਉਧਾਰ ਕਰਦੇ ਹੋਏ ਪਾਤਸ਼ਾਹ ਜੀ ਸਭ ਦੇ ਹਿਰਦਿਆਂ ਨੂੰ ਅੰਮ੍ਰਿਤਮਈ ਨਾਮ ਬਾਣੀ ਦੇ ਉਪਦੇਸ਼ ਦੇ ਰਾਹੀਂ ਠਾਰ ਰਹੇ ਸਨ। ਪਾਤਸ਼ਾਹ ਜੀ ਦੇ ਸੋਹਣੇ ਦਰਬਾਰ ਵਿੱਚ ਜੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਹੋਏ ਪਾਤਸ਼ਾਹ ਦੇ ਚਰਨਾਂ ਵਿੱਚ ਪਦਾਰਥਾਂ ਦੇ ਢੇਰ ਲੱਗ ਜਾਂਦੇ, ਮਾਇਆ ਦਾ ਢੇਰ ਲੱਗ ਜਾਂਦਾ, ਲੰਗਰਾਂ ਵਾਸਤੇ ਰਸਦਾਂ ਆਉਂਦੀਆਂ, ਕੀਮਤੀ ਬਸਤਰ ਵੀ ਆਉਂਦੇ, ਹੋਰ ਸੰਗਤਾਂ ਸੁਗਾਤਾਂ ਭੇਟਾਂ ਲੈ ਕੇ ਆਉਂਦੀਆਂ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਇੰਨੇ ਜ਼ਿਆਦਾ ਨਿਰਲੇਪ ਸਨ ਕਿ ਸਾਰੇ ਪਦਾਰਥ ਉਹਨਾਂ ਨੇ ਸੰਗਤਾਂ ਵਿੱਚ ਹੀ ਵਰਤਾ ਦੇਣੇ। ਜਿਹੜੀ ਮਾਇਆ ਉਹ ਜਿੰਨੀ ਗੁਰੂ ਕਾਰਜਾਂ ਦੇ ਨਿਮਿਤ ਖਰਚ ਹੋਈ ਤੇ ਜਿਹੜੀ ਬਚ ਗਈ ਉਹ ਵੀ ਸੰਗਤਾਂ ਵਿੱਚ ਵਰਤਾ ਦੇਣੀ। ਜਿੰਨੀਆਂ ਰਸਦਾਂ ਵਾਸਤੇ, ਲੰਗਰਾਂ ਵਾਸਤੇ ਰਸਦਾਂ ਆਉਣੀਆਂ, ਉਹ ਸਾਰਾ ਦਿਨ ਅਤੁੱਟ ਲੰਗਰ ਵਰਤਣਾ। ਸ਼ਾਮ ਨੂੰ ਜਿੰਨੇ ਪਦਾਰਥ ਬਚੇ ਸਾਰੇ ਪਾਤਸ਼ਾਹ ਜੀ ਬਿਆਸ ਦਰਿਆ ਦੇ ਵਿੱਚ ਵਹਾ ਕੇ ਭਾਂਡੇ ਸਾਰੇ ਮੂਧੇ ਮਾਰ ਕੇ ਨਿਰੰਕਾਰ ਦਾ ਸ਼ੁਕਰਾਨਾ ਕਰਦੇ ਸਨ। ਤੇ ਮਹਾਰਾਜ ਜੀ ਦਾ ਇੰਨਾ ਜ਼ਿਆਦਾ ਅਟੁੱਟ ਵਿਸ਼ਵਾਸ ਸੀ ਕਿ ਜਿਹਨੇ ਅੱਜ ਰਿਜ਼ਕ ਭੇਜਿਆ, ਜਿਹਨੇ ਅੱਜ ਸਾਰਿਆਂ ਨੂੰ ਖਾਣ ਵਾਸਤੇ ਦਿੱਤਾ, ਕੱਲ੍ਹ ਦੀ ਫਿਕਰ ਉਹਨੂੰ ਹੈ। ਕੱਲ੍ਹ ਵਾਸਤੇ ਕੁਝ ਵੀ ਰੱਖਦੇ ਨਹੀਂ ਸਨ, ਉਹ ਸਾਰਾ ਕੁਝ ਜਲ ਵਿੱਚ ਰਹਿਣ ਵਾਲੇ ਜੀਵਾਂ ਦੇ ਨਿਮਿਤ ਪਾਤਸ਼ਾਹ ਜੀ ਵਰਤਾ ਦਿੰਦੇ ਸਨ। ਹੁਣ ਸਤਿਗੁਰੂ ਜੀ ਦੇ ਕੋਲ ਇੰਨੀ ਮਾਇਆ ਆਉਂਦੀ ਸੀ, ਪਰ ਪਾਤਸ਼ਾਹ ਜੀ ਨੇ ਮਾਇਆ ਸਾਂਭਣੀ ਨਹੀਂ, ਵਰਤਾ ਦੇਣੀ। ਇਸ ਗੱਲ ਦਾ ਜ਼ਿਕਰ ਇੱਕ ਵਾਰ ਗੁਰੂ ਸਾਹਿਬ ਜੀ ਦੇ ਵੱਡੇ ਪੁੱਤਰ ਨੇ ਬਾਬਾ ਮੋਹਨ ਜੀ, ਬੈਰਾਗੀ, ਬਹੁਤ ਕਮਾਈ ਵਾਲੇ ਜਪੀਏ, ਤੇ ਉਹ ਇੱਕ ਦਿਨ ਖੂਹ 'ਤੇ ਇਸ਼ਨਾਨ ਕਰ ਰਹੇ ਸਨ, ਨਾਲ ਉਹਨਾਂ ਦੇ ਕੁਝ ਸਿੱਖ ਸਨ। ਤੇ ਬਾਬਾ ਮੋਹਨ ਜੀ ਨੇ ਇੱਕ ਆਪਣੀ ਰਸਨਾ ਚੋਂ ਬਚਨ ਕੀਤਾ, ਕਹਿੰਦੇ ਸਾਡੇ ਪਿਤਾ ਜੀ ਦੇ ਦਰਬਾਰ ਵਿੱਚ ਇੰਨੀ ਮਾਇਆ ਆਉਂਦੀ ਆ ਵੀ ਢੇਰ ਲੱਗ ਜਾਂਦੇ ਹੈ, ਪਰ ਸਾਡੇ ਪਿਤਾ ਜੀ ਮਾਇਆ ਰੱਖਦੇ ਨਹੀਂ, ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਦੇ, ਵੀ ਸਾਰੀ ਮਾਇਆ ਵਰਤਾ ਦਿੰਦੇ ਨੇ। ਵੀ ਜੇ ਇਹ ਮਾਇਆ ਰੱਖਣ ਤਾਂ ਇਸ ਮਾਇਆ ਦੇ ਨਾਲ ਹੋਰ ਬਹੁਤ ਜ਼ਿਆਦਾ ਇਲਾਕਾ, ਜ਼ਮੀਨ ਖਰੀਦੀ ਜਾ ਸਕਦੀ ਹੈ, ਵੱਡੇ ਵੱਡੇ ਅਸਥਾਨ ਇੱਥੇ ਉਸਾਰੇ ਜਾ ਸਕਦੇ ਹਨ। ਹੁਣ ਪਾਤਸ਼ਾਹ ਅੰਤਰਜਾਮੀ ਹੈ, ਆਪਾਂ ਸਾਰੇ ਜਾਣਦੇ ਹਾਂ ਵੀ ਗੁਰੂ ਸਾਹਿਬ ਜੀ ਦੇ ਬਾਰੇ ਆਪਾਂ ਸਵੇਰੇ ਤੇ ਸ਼ਾਮ ਤੇ ਰਾਤ ਨੂੰ ਸੌਣ ਲੱਗੇ ਇਹ ਬਚਨ ਪੜ੍ਹਦੇ ਹਾਂ ਵੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਹੁਣ ਸਵੇਰੇ ਪੜ੍ਹਿਆ ਚੌਪਈ ਸਾਹਿਬ ਦੇ ਵਿੱਚ, ਸ਼ਾਮ ਨੂੰ ਫੇਰ ਪੜ੍ਹਾਂਗੇ। ਰਾਤ ਨੂੰ ਸੌਣ ਲੱਗੇ ਫਿਰ ਪੜ੍ਹਦੇ ਹਾਂ ਕੀਰਤਨ ਸੋਹਲੇ ਵਿੱਚ ਕਿ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ।
ਸੌਣ ਲੱਗੇ ਵੀ ਪੜ੍ਹਦੇ ਹਾਂ, ਜਿਹੜਾ ਸਾਡਾ ਆਖਰੀ ਬਚਨ ਹੁੰਦਾ ਹੈ ਬਾਣੀ ਦੇ ਰਾਹੀਂ ਵੀ ਪਰਮੇਸ਼ਰ ਅੰਤਰਜਾਮੀ ਹੈ, ਸਾਰਿਆਂ ਦੇ ਮਨ ਦੀ ਸ਼ਰਧਾ ਭਾਵਨਾ ਪੂਰੀ ਕਰਨ ਵਾਲਾ ਹੈ। ਭਾਵ ਸਤਿਗੁਰ ਨੇ ਸਾਨੂੰ ਗੁਰੂ ਕੇ ਪ੍ਰਤੀ ਸ਼ਰਧਾ ਭਾਵਨਾ ਪ੍ਰੇਮ ਪੱਕਾ ਕਰਨ ਵਾਸਤੇ ਬਾਣੀ ਦੇ ਰਾਹੀਂ ਬਹੁਤ ਸੌਖੇ ਤੇ ਸੋਹਣੇ ਸ਼ਬਦਾਂ ਦੇ ਵਿੱਚ ਸਤਿਗੁਰ ਨੇ ਸਮਝਾਇਆ ਹੈ। ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਸਿੱਖ ਹੈ ਉਹ ਜਦੋਂ ਸਵੇਰੇ ਸ਼ਾਮ ਰਾਤ ਬਾਣੀ ਪੜ੍ਹੇ ਤੇ ਉਹਨੂੰ ਇਸ ਗੱਲ ਦਾ ਗਿਆਨ ਹੋਵੇ, ਸਮਝ ਹੋਵੇ, ਭਾਵਨਾ ਬਣ ਜਾਵੇ ਵੀ ਕੋਈ ਵੀ ਗੱਲ ਮੇਰੇ ਜੀਵਨ ਦੀ, ਮੇਰੇ ਮਨ ਦੀ, ਮੇਰੇ ਕਰਮਾਂ ਦੀ ਵਾਹਿਗੁਰੂ ਜੀ ਤੋਂ ਛੁਪੀ ਨਹੀਂ ਹੈ। ਉਹਨੂੰ ਸਾਰਾ ਕੁਝ ਪਤਾ ਹੈ, ਉਹ ਅੰਤਰਜਾਮੀ ਹੈ। ਉਹ ਮੇਰਾ ਦੁੱਖ ਦਰਦ, ਮੇਰੀ ਜ਼ਰੂਰਤ ਸਾਰਾ ਕੁਝ ਸਮਝਦਾ ਹੈ। ਤੇ ਜਦੋਂ ਸਮਾਂ ਆਉਂਦਾ ਤੇ ਉਹ ਆਪਣੇ ਆਪ ਸਾਰਾ ਕੁਝ ਮੇਰੀ ਝੋਲੀ ਵਿੱਚ ਪਾ ਦਿੰਦਾ ਹੈ। ਇਹ ਸਿੱਖ ਨੂੰ ਸਮਝ ਆਉਂਦੀ ਹੈ। ਹੁਣ ਗੁਰੂ ਅਮਰਦਾਸ ਮਹਾਰਾਜ ਅੰਤਰਜਾਮੀ ਨੇ। ਅੱਜ ਜਦੋਂ ਮਾਇਆ ਦਾ ਢੇਰ ਲੱਗਿਆ ਤੇ ਪਾਤਸ਼ਾਹ ਜੀ ਨੇ ਅੱਜ ਕਿਸੇ ਨੂੰ ਨਹੀਂ ਕਿਹਾ ਵੀ ਮਾਇਆ ਚੱਕ ਲਓ ਜਾਂ ਵਰਤਾ ਦਿਓ। ਹੁਣ ਗੁਰੂ ਦੇ ਹੁਕਮ ਤੋਂ ਬਿਨਾਂ ਕਿਸੇ ਨੇ ਛੇੜਿਆ ਨਹੀਂ। ਤੇ ਬਾਬਾ ਮੋਹਨ ਜੀ ਆਏ, ਸਤਿਗੁਰੂ ਕਹਿਣ ਲੱਗੇ, ਮੋਹਨ ਜੀ ਵੀ ਆਹ ਮਾਇਆ ਦੀ ਗਿਣਤੀ ਕਰਨੀ ਆ। ਤੇ ਬਾਬਾ ਮੋਹਨ ਜੀ ਗਿਣਤੀ ਕਰਨ ਲੱਗ ਪਏ। ਗਿਣਤੀ ਕਰਦੇ ਕਰਦੇ ਕਈ ਘੰਟੇ ਲੰਘ ਗਏ। ਤੇ ਉਦੋਂ ਬਾਅਦ ਉਹ ਆਪਣੇ ਹੱਥਾਂ ਨੂੰ ਵੇਖ ਰਹੇ ਨੇ, ਹੱਥਾਂ ਉੱਤੇ ਕਾਲਖ ਲੱਗ ਗਈ ਥੋੜ੍ਹੀ ਥੋੜ੍ਹੀ, ਮੈਲੇ ਹੋ ਗਏ, ਕੁਝ ਵਸਤਰਾਂ ਨਾਲ ਵੀ ਲੱਗ ਗਏ। ਤੇ ਜਦੋਂ ਉਹਨਾਂ ਵੱਲ ਵੇਖਣ ਲੱਗੇ, ਕਹਿੰਦੇ ਪਾਤਸ਼ਾਹ ਜੀ ਕਹਿਣ ਲੱਗੇ, ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪੁੱਤਰ ਮੋਹਨ ਜੀ ਕੀ ਵੇਖਦੇ ਹੋ? ਕਹਿੰਦੇ ਪਾਤਸ਼ਾਹ ਜੀ ਆ ਮਾਇਆ ਗਿਣਦੇ ਗਿਣਦੇ ਨਾ ਇਹ ਮੈਲ ਥੋੜ੍ਹੀ ਜਿਹੀ ਹੱਥਾਂ ਨੂੰ ਲੱਗ ਗਈ, ਕੁਝ ਵਸਤਰਾਂ ਨੂੰ। ਪਾਤਸ਼ਾਹ ਜੀ ਕਹਿੰਦੇ ਹਲੇ ਤਾਂ ਤੁਸੀਂ ਗਿਣਤੀ ਕੀਤੀ ਹੈ, ਤਾਂ ਤੁਹਾਡੇ ਹੱਥਾਂ ਨੂੰ ਮੈਲ ਲੱਗ ਗਈ, ਕਾਲੇ ਲੱਗ ਗਈ। ਜਿੱਦਣ ਤੁਸੀਂ ਇਹਨੂੰ ਵਰਤੋਗੇ ਨਾ, ਇਹਨੂੰ ਖਰਚੋਗੇ, ਤੁਹਾਡੇ ਮਨ ਨੂੰ ਮੈਲ ਲੱਗ ਜਾਵੇਗੀ। ਇਹਦਾ ਅਸਰ ਤੁਹਾਡੇ ਮਨ ਦੇ ਉੱਤੇ ਐਸਾ ਹੋਵੇਗਾ ਵੀ ਤੁਸੀਂ ਸੇਵਾ ਸਿਮਰਨ ਭਜਨ ਬੰਦਗੀ ਤੋਂ ਦੂਰ ਹੋ ਜਾਵੋਗੇ, ਕਿਉਂਕਿ ਇਹ ਮਾਇਆ ਮਮਤਾ ਮੋਹਣੀ। ਮਹਾਂਪੁਰਖ ਕਹਿੰਦੇ ਸਨ ਵੀ ਜੇ ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਬਚਨ ਹੈ, ਉਹ ਕਹਿੰਦੇ ਗ੍ਰਸਤੀ ਨੂੰ ਮਾਇਆ ਦੀ ਲੋੜ ਹੈ। ਜੇ ਗ੍ਰਸਤੀ ਕੋਲ ਮਾਇਆ ਨਹੀਂ ਤਾਂ ਗ੍ਰਸਤੀ ਬੰਦਾ ਇੱਕ ਕੌਡੀ ਦਾ ਨਹੀਂ।
ਉਹਦੇ ਉਲਟ ਜੇ ਇੱਕ ਸਾਧੂ ਸੰਤ ਮਹਾਂਪੁਰਖ ਦੇ ਕੋਲ ਮਾਇਆ ਹੈ, ਜੋ ਉਹਨੇ ਖੀਸੇ ਲਵਾਏ ਨੇ, ਬੈਂਕ ਅਕਾਊਂਟ ਬਣਾਏ ਨੇ, ਉਹ ਜਮ੍ਹਾਂ ਕਰਦਾ ਹੈ, ਤੇ ਮਹਾਂਪੁਰਖ ਕਹਿੰਦੇ ਉਹ ਸਾਧੂ ਵੀ ਕੌਡੀ ਦਾ ਨਹੀਂ, ਦਰਗਾਹ 'ਚ ਉਹਦਾ ਵੀ ਕੌਡੀ ਮੁੱਲ ਨਹੀਂ, ਕਿਉਂਕਿ ਵੀ ਉਹ ਵੀ ਸੰਸਾਰੀਆਂ ਗ੍ਰਸਤੀਆਂ ਦੇ ਵਾਂਗ ਮਾਇਆ ਦੀ ਸੰਭਾਲ ਕਰਨ ਲੱਗ ਗਿਆ। ਹੁਣ ਇਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਵਚਨ ਹੀ ਹੈ, ਕਹਿੰਦੇ ਕਾਚਾ ਧਨ ਸੰਚੈ ਮੂਰਖ ਗਾਵਾਰ। ਇਹ ਕੱਚਾ ਧਨ ਹੈ ਜਿਹੜਾ ਨਾਲ ਜਾਣ ਵਾਲਾ ਨਹੀਂ, ਇੱਥੇ ਰਹਿ ਜਾਣ ਵਾਲਾ। ਇਹ ਧਨ ਨੂੰ ਕਹਿੰਦੇ ਇਕੱਠਾ ਕਰਨਾ ਕੋਈ ਸਿਆਣੇ ਬੰਦੇ ਦਾ ਕੰਮ ਨਹੀਂ ਹੈ, ਮੂਰਖ ਗਾਵਾਰ। ਹੁਣ ਪੜ੍ਹਿਆ ਭਾਵੇਂ ਜਿੰਨਾ ਮਰਜ਼ੀ ਹੋਵੇ, ਜਾਤ ਜਿੰਨੀ ਮਰਜ਼ੀ ਉੱਚੀ ਹੋਵੇ, ਸੰਸਾਰ ਵਿੱਚ ਰੁਤਬਾ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਪਰ ਜੇ ਦਿਨ ਰਾਤ ਮਾਇਆ ਮਾਇਆ ਕਰੀ ਜਾਂਦਾ, ਮਾਇਆ ਹੀ ਜੋੜੀ ਜਾਂਦਾ, ਧਨ ਇਕੱਠਾ ਕਰੀ ਜਾਂਦਾ, ਧਰਮ ਕਾਰਜਾਂ ਦੇ ਨਿਮਿਤ, ਲੋਕ ਭਲਾਈ ਦੇ ਨਿਮਿਤ ਖਰਚ ਨਹੀਂ ਕਰਦਾ, ਤੇ ਪਾਤਸ਼ਾਹ ਜੀ ਕਹਿੰਦੇ ਸਿਰੇ ਦਾ ਮੂਰਖ ਹੈ। ਹੁਣ ਕਈਆਂ ਕੋਲ ਜ਼ਮੀਨ ਜਾਇਦਾਦ ਬਹੁਤ ਵੱਡੀ, ਬਹੁਤ ਵੱਡੇ ਵੱਡੇ ਘਰ ਹੁੰਦੇ, ਬਹੁਤ ਵੱਡੇ ਵੱਡੇ ਸਾਧਨ ਨੇ, ਮਹਿੰਗੀਆਂ ਗੱਡੀਆਂ, ਪਰ ਪਾਤਸ਼ਾਹ ਕਹਿੰਦੇ ਉਹਨਾਂ ਵੱਲ ਵੇਖ ਕੇ ਉਹ ਹੰਕਾਰ ਕਰੀ ਜਾਂਦਾ। ਧਨ ਭੂਮ ਕਾ ਜੋ ਕਰੇ ਗੁਮਾਨ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਧਨ ਤੇ ਭੂਮ ਜ਼ਮੀਨ ਦਾ, ਵੀ ਮੇਰੇ ਕੋਲੇ 20 ਕਿੱਲੇ ਹੈ। ਧਨ ਭੂਮ ਕਾ ਜੋ ਕਰੇ ਗੁਮਾਨ, ਸੋ ਮੂਰਖ ਕੀਆ ਹੋ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸੋ ਮੂਰਖ ਅੰਧਾ ਅਗਿਆਨ। ਕਹਿੰਦੇ ਅੰਨ੍ਹਾ ਕਿਉਂ ਹੈ? ਅੱਖਾਂ ਲੱਗੀਆਂ ਨੇ, ਸਾਰਾ ਕੁਝ ਦਿਖਦਾ। ਪਾਤਸ਼ਾਹ ਜੀ ਕਹਿੰਦੇ ਮੂਰਖ ਤੇ ਅੰਨ੍ਹਾ ਇਸ ਕਰਕੇ ਹੈ ਵੀ ਇੱਥੇ ਰਾਜੇ ਮਹਾਰਾਜੇ ਵੀ ਰਾਜ ਭਾਗ ਛੱਡ ਕੇ ਤੁਰ ਗਏ, ਮਿੱਟੀ ਸਵਾਹ ਦੀ ਢੇਰੀ ਬਣ ਗਏ, ਤੇ ਤੂੰ ਐਵੇਂ ਹੰਕਾਰ ਕਰੀ ਜਾਂਦਾ ਹੈ। ਇੱਕ ਵਾਰ ਯੂਨਾਨ ਦੇ ਵਿੱਚ ਸੁਕਰਾਤ ਹੋਇਆ, ਸੂਫੀ ਫਕੀਰ। ਗਿਆਨੀ ਸੰਤ ਸਿੰਘ ਜੀ ਮਸਕੀਨ ਇਹਦੀ ਬਹੁਤ ਵਿਚਾਰ ਸੁਣਾਉਂਦੇ ਹੁੰਦੇ ਆ, ਉਹਨਾਂ ਦੀ Katha ਵਿੱਚ ਬਹੁਤ ਜ਼ਿਕਰ ਹੈ। ਯੂਨਾਨ ਦੇ ਵਿੱਚ ਸੁਕਰਾਤ, ਤੇ ਉਹਦੀ ਸ਼ੋਭਾ ਸੁਣ ਕੇ ਨਾ ਇੱਕ ਬਹੁਤ ਅਮੀਰ ਧਨਵਾਨ ਬੰਦਾ ਉਹਨੂੰ ਮਿਲਣ ਵਾਸਤੇ ਚਲਾ ਗਿਆ। ਹੁਣ ਸੁਕਰਾਤ ਦੀ ਬੰਦਗੀ ਸੀ, ਪਤਾ ਲੱਗ ਗਿਆ ਕਿਸ ਭਾਵਨਾ ਦੇ ਨਾਲ ਆਇਆ, ਵੀ ਵੱਡਾ ਅਮੀਰ ਹੈ, ਧਨਵਾਨ ਹੈ। ਉਹਨੇ ਵੇਖਿਆ ਤੇ ਵੇਖ ਕੇ ਅਣਦੇਖਿਆ ਕਰ ਦਿੱਤਾ, ਇਗਨੋਰ ਕਰ ਦਿੱਤਾ।
ਉਹਨੇ ਬੜਾ ਗੁੱਸਾ ਕੀਤਾ, ਕਹਿੰਦਾ ਮੈਂ ਐਡਾ ਤਕੜਾ ਅਮੀਰ ਬੰਦਾ, ਮੈਂ ਇਹਦੇ ਕੋਲ ਆਇਆ ਤੇ ਇਹਨੇ ਮੈਨੂੰ ਅਣਦੇਖਿਆ ਕਰ ਦਿੱਤਾ। ਫਿਰ ਉਹ ਕਹਿਣ ਲੱਗਿਆ, ਕਹਿੰਦਾ ਸੁਕਰਾਤ ਨੂੰ, ਕਹਿੰਦਾ ਤੁਸੀਂ ਸ਼ਾਇਦ ਮੈਨੂੰ ਪਛਾਣਿਆ ਨਹੀਂ। ਕਹਿੰਦਾ ਮੈਂ ਫਲਾਣਾ ਬੰਦਾ, ਮੇਰੇ ਕੋਲੇ ਐਡਾ ਤਕੜਾ ਕਰੋੜਾਂ ਦਾ ਕਾਰੋਬਾਰ ਹੈ, ਐਡੀ ਜ਼ਮੀਨ ਆ, ਮੇਰੇ ਜਹਾਜ਼ ਚੱਲਦੇ ਆ, ਐਡਾ ਮੇਰਾ ਘਰ ਤਕੜਾ। ਉਹ ਸੁਕਰਾਤ ਨੇ ਕੀ ਕੀਤਾ, ਵਰਲਡ ਦਾ ਇੱਕ ਨਕਸ਼ਾ ਸੀ, ਉਹਦੇ ਸਾਹਮਣੇ ਰੱਖ ਦਿੱਤਾ। ਕਹਿੰਦਾ ਕਿੱਥੇ ਕਾ ਤੇਰਾ ਘਰ, ਦਿਖਾਈ ਜਰਾ ਨਕਸ਼ੇ 'ਚ। ਜਦੋਂ ਦਿਖਾਇਆ, ਜਿਹੜਾ ਉਹ ਵਰਲਡ ਦੇ ਨਕਸ਼ੇ ਵਿੱਚ ਯੂਨਾਨ ਸ਼ਹਿਰ ਆ, ਉਹ ਇੱਕ ਕਿਣਕਾ ਜਿਹਾ ਬਿੰਦੀ ਕੁ ਜਿੱਡਾ ਛੋਟਾ ਜਿਹਾ। ਕਹਿੰਦਾ ਇਹਦੇ ਵਿੱਚ ਕਿਹੜਾ ਤੇਰਾ ਜ਼ਿਲ੍ਹਾ, ਤੇਰੇ ਜ਼ਿਲ੍ਹੇ ਵਿੱਚ ਤੇਰਾ ਮੁਹੱਲਾ ਕਿਹੜਾ, ਮੁਹੱਲੇ ਵਿੱਚ ਕਿਹੜੀ ਗਲੀ ਹੈ ਤੇ ਕਿਹੜਾ ਤੇਰਾ ਘਰ ਆ, ਮੈਨੂੰ ਦਿਖਾ ਤਾਂ ਜਰਾ। ਤੂੰ ਐਵੇਂ ਕਹਿੰਦਾ ਹੰਕਾਰ ਕਰਦਾ, ਸੰਸਾਰ ਦੇ ਨਕਸ਼ੇ ਵਿੱਚ ਹਲੇ ਤੇਰਾ ਇੱਥੇ ਨਾਂ ਨਿਸ਼ਾਨ ਹੈ ਹੀ ਨਹੀਂ। ਮੈਂ ਫਲਾਣਾ ਅਮੀਰ ਧਨਵਾਨ। ਤਾਂ ਪਾਤਸ਼ਾਹ ਜੀ ਕਹਿੰਦੇ ਵੀ ਜਿਹੜਾ ਇਹ ਵਸਤੂਆਂ ਦਾ ਹੰਕਾਰ ਕਰਦਾ ਉਹ ਮੂਰਖ ਹੈ, ਹੋਰ ਕੁਝ ਨਹੀਂ ਹੈ। ਕਿਉਂਕਿ ਸਿਆਣਾ ਉਹ ਹੈ ਜਿਹੜਾ ਇਸ ਗੱਲ ਨੂੰ ਸਮਝ ਲਵੇ ਵੀ ਇਹ ਸਾਨੂੰ ਕੇਵਲ ਤੇ ਕੇਵਲ ਪਰਮਾਤਮਾ ਨੇ ਸੰਸਾਰਕ ਜੀਵਨ ਬਤੀਤ ਕਰਨ ਲਈ ਵਰਤਣ ਵਾਸਤੇ ਦਿੱਤਾ। ਪਹਿਲਾਂ ਕੋਈ ਹੋਰ ਵਰਤਦਾ ਸੀ, ਹੁਣ ਅਸੀਂ ਵਰਤਦੇ ਹਾਂ, ਅੱਗੇ ਕੋਈ ਹੋਰ ਵਰਤੇਗਾ। ਵੀ ਇਹਨਾਂ ਦਾ ਕਿਸ ਗੱਲ ਦਾ ਮਾਣ ਹੰਕਾਰ। ਹੁਣ ਮਾਇਆ ਗਿਣਦੇ ਗਿਣਦੇ ਹੱਥ ਕਾਲੇ ਹੋ ਗਏ। ਤੇ ਪਾਤਸ਼ਾਹ ਕਹਿਣ ਲੱਗੇ, ਜਿੱਦਣ ਇਹਨੂੰ ਵਰਤੇਗਾ ਨਾ, ਤੇਰੇ ਮਨ ਉੱਤੇ ਮੈਲ ਚੜ੍ਹ ਜਾਣੀ ਹੈ। ਪਰ ਗੁਰੂ ਅਮਰਦਾਸ ਦਾ ਆਪਣਾ ਹੀ ਬਚਨ ਹੈ, ਉਹ ਕਹਿੰਦੇ ਮਨ ਨੂੰ ਤਾਂ ਪਹਿਲਾਂ ਹੀ ਇੰਨੀ ਮੈਲ ਲੱਗੀ ਆ ਪੁੱਤਰ, ਵੀ ਇਹ ਕਾਲਾ ਹੋਇਆ ਪਿਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਤਾਂ ਪਹਿਲਾਂ ਹੀ ਇੰਨਾ ਜ਼ਿਆਦਾ ਕਾਲਾ ਹੋਇਆ ਪਿਆ ਵੀ ਆ ਜਿਹੜਾ ਘੰਟਾ ਅੱਧਾ ਘੰਟਾ ਤੂੰ ਨਾਮ ਜਪਦਾ, 2 ਘੰਟੇ ਆਪਾਂ ਬਾਣੀ ਪੜ੍ਹਦੇ ਹਾਂ, ਇਹਦੇ ਨਾਲ ਨਹੀਂ ਉਤਰਦੀ। ਬਹੁਤ ਯਤਨ ਕਰਨੇ ਪੈਂਦੇ ਆ, ਬੜੀ ਮਿਹਨਤ ਕਰਨੀ ਪੈਂਦੀ ਹੈ। ਜੋ ਬਾਣੀ ਅੰਦਰ ਬਚਨ ਪੜ੍ਹਦੇ ਹਾਂ, ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਬਹੁਤ ਜ਼ਿਆਦਾ ਉੱਥੇ ਘਾਲਣਾ ਘਾਲਣੀ ਪੈਂਦੀ ਹੈ, ਤਾਂ ਜਾ ਕੇ ਇਸ ਮਨ ਦੀ ਚੰਗੀ ਘਾੜਤ ਘੜੀ ਜਾਂਦੀ ਹੈ, ਜਿਹੜੀ ਉਪਮਾ ਤੋਂ ਰਹਿਤ ਹੋਵੇ, ਬਹੁਤ ਸੋਹਣੀ ਬਣੇ। ਸ਼ਰਮ ਖੰਡ, ਮਿਹਨਤ, ਪਹਿਲਾਂ ਮਿਹਨਤ ਬਹੁਤ ਕਰਨੀ ਪੈਂਦੀ ਆ, ਕਈ ਕਈ ਘੰਟੇ ਜਪਣਾ ਪੈਂਦਾ, ਤਾਂ ਸਾਧੂ ਸੰਤ ਮਹਾਂਪੁਰਖ ਜਿਹੜੇ ਨੇ ਤਾਂ ਪੂਜਣ ਯੋਗ ਬਣੇ, ਤਾਂ ਉਹਨਾਂ ਨੂੰ ਧੰਨ ਧੰਨ ਕਹਿੰਦੇ ਆ। ਉਹਨਾਂ ਨੇ ਕਈ ਕਈ ਘੰਟੇ ਸਮਾਧੀਆਂ ਲਾ ਕੇ, ਐਂ ਕਹਿ ਲਈਏ ਕਈ ਕਈ ਦਿਨ ਮੈਨੂੰ ਕੁਝ ਸਮਾਂ ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ ਨੇ, ਉਹਨਾਂ ਦੇ ਸਥਾਨ ਤੇ ਰਹਿਣ ਦਾ ਸਮਾਂ ਮਿਲਿਆ। ਉਸ ਵੇਲੇ ਬਾਬਾ ਮਨਜੀਤ ਸਿੰਘ ਜੀ ਜਿਹੜੇ ਉਹਨਾਂ ਦੇ ਪੋਤੇ ਸਨ, ਉਹ ਸਨ, ਉਹਨਾਂ ਦੇ ਕੋਲ ਮੈਂ ਰਿਹਾ। ਤੇ ਇੱਕ ਦਿਨ ਸਾਰੇ ਜਾਣੇ ਅਸੀਂ ਡੇਰੇ ਤੋਂ ਬਾਹਰ ਗਏ ਤੇ ਇੱਕ ਛੋਟੀ ਜਿਹੀ ਜਗ੍ਹਾ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਤੇ ਹਰੇਕ ਮਹੀਨੇ ਜਾ ਕੇ ਉਹ ਜੋਤ ਲਾਉਂਦੇ ਸਨ, ਸਾਫ਼ ਸਫਾਈ ਕਰਦੇ ਸਨ। ਕਿਉਂਕਿ ਉੱਥੇ ਮਹਾਂਪੁਰਖਾਂ ਦਾ ਇੱਕ ਚੋਜ ਵਰਤਿਆ ਵੀ ਇੱਕ ਦਿਨ ਸੰਗਤਾਂ ਦੇ ਨਾਲ ਸੰਤ ਜਵਾਲਾ ਸਿੰਘ ਜੀ ਉੱਥੇ ਗਏ, ਉਹ ਛੋਟੀ ਜਿਹੀ ਜਗ੍ਹਾ ਦੇ ਵਿੱਚ ਬੈਠ ਗਏ। ਹੁਣ ਜਿਹੜੇ ਸੰਗੀ ਸਨ ਨਾਲ, ਉਹਨਾਂ ਨੇ ਕਿਹਾ ਵੀ ਚਲੋ ਨਾਮ ਜਪਦੇ ਆ, ਘੰਟਾ, 2 ਘੰਟੇ, 3 ਘੰਟੇ ਆ ਜਾਣਗੇ ਬਾਹਰ। ਪਰ 40 ਦਿਨ ਤੱਕ ਲਗਾਤਾਰ ਉਹ ਛੋਟੀ ਜਿਹੀ ਜਗ੍ਹਾ ਦੇ ਵਿੱਚ ਮਹਾਂਪੁਰਖ ਵਿੱਚ ਸਮਾਧੀ ਲਾ ਕੇ ਬੈਠੇ ਰਹੇ। 40 ਦਿਨ, ਨਾ ਚਾਹ, ਨਾ ਪਾਣੀ, ਨਾ ਰੋਟੀ, ਪ੍ਰਸ਼ਾਦਾ, ਕੁਝ ਨਹੀਂ। ਉਹ ਜਗ੍ਹਾ ਤੀਰਥ ਬਣ ਗਈ। ਮਹਾਂਪੁਰਖ ਬਚਨ ਕਰਦੇ ਸੀ, ਕਹਿੰਦੇ ਇਹ ਤੀਰਥ ਹੈ। ਤੇ ਉਹ ਇੰਨਾ ਇੰਨਾ ਜਪਦੇ ਨੇ ਤਾਂ ਉਹਨਾਂ ਦੇ ਸਥਾਨਾਂ ਤੇ ਦੁਨੀਆ ਜਾਂਦੀ, ਤਾਂ ਧੰਨਤਾ ਦੇ ਯੋਗ। ਜੇ ਉਹਨਾਂ ਨੇ ਮਾਇਆ ਜੋੜੀ ਹੁੰਦੀ ਤੇ ਕੋਈ ਨਾਂ ਨਹੀਂ ਲੈਣਾ ਸੀ ਉਹਨਾਂ ਦਾ ਕਿਸੇ ਨੇ। ਮਾਇਆ ਧਾਰੀ ਦੀ ਜਿਹੜੀ ਸ਼ੋਭਾ ਬਾਣੀ ਬਚਨ ਕਰਦੀ ਆ ਕਿ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਇਹਨੂੰ ਇਕੱਠਿਆਂ ਕਰਦਿਆਂ ਨੂੰ ਤਾਂ ਜੀਵਨ ਲੱਗ ਜਾਂਦਾ, ਜਾਣ ਲੱਗੇ ਤਾਂ 1 ਮਿੰਟ ਲੱਗਦੀ। ਆਪਣੇ ਆ ਬੜੇ ਬੜੇ ਹਸਪਤਾਲ ਬਣੇ ਹੋਏ ਆ, 5-10 ਲੱਖ ਰੁਪਈਆ ਲਵਾ ਦਿੰਦੇ ਆ ਆਰਾਮ ਨਾਲ। ਇੱਥੇ 100 ਰੁਪਈਆ ਦੇਣ ਲੱਗੇ ਬੰਦਾ ਹੱਥ ਘੁੱਟ ਲੈਂਦਾ, ਐਦਾਂ ਹੀ ਸਾਰ ਲਈਏ ਤਾਂ ਚੰਗਾ। ਤੇ ਉੱਥੇ 5-5, 10-10 ਲੱਖ ਵੀ ਲੱਗ ਜਾਂਦਾ। ਕੋਈ ਠੀਕ ਹੋ ਕੇ ਆਉਂਦਾ, ਨਹੀਂ ਤਾਂ ਬਹੁਤੇ ਪਾਰ ਹੀ ਹੋ ਜਾਂਦੇ ਆ। ਜਿਹੜਾ ਠੀਕ ਹੋ ਕੇ ਆ ਜਾਂਦਾ, ਫਿਰ ਵੀ ਗੁਣ ਗਾਉਂਦਾ, ਕਹਿੰਦਾ ਰੁਪਈਆ ਤਾਂ ਲੱਗ ਗਿਆ ਮੇਰਾ 7-8 ਲੱਖ, ਪਰ ਮੈਨੂੰ ਆਰਾਮ ਆ ਗਿਆ। ਤੇ ਪਾਤਸ਼ਾਹ ਕਹਿੰਦੇ ਵੀ ਜੇ ਤੂੰ ਇਹ ਚੰਗੇ ਕਾਰਜਾਂ ਦੇ ਨਿਮਿਤ ਖਰਚਿਆ ਹੁੰਦਾ, ਤੈਨੂੰ ਉੱਥੇ ਜਾਣ ਦੀ ਲੋੜ ਹੀ ਨਹੀਂ ਪੈਣੀ ਸੀ। ਤੂੰ ਪਿਆਰ ਹੀ ਬਹੁਤ ਕਰਦਾ ਸੀ ਮਾਇਆ ਨਾਲ, ਜੱਫੀਆਂ ਪਾਉਂਦਾ ਸੀ, ਇਹਨੂੰ ਭਰ ਭਰ ਕੇ ਖਜ਼ਾਨਿਆਂ ਝੋਲੀਆਂ 'ਚ ਰੱਖੀ ਜਾਣਾ, ਰੱਖੀ ਜਾਣਾ, ਜੋੜੀ ਜਾਣੀ। ਤੇਰੇ ਕੰਨਾਂ 'ਚ ਆਵਾਜ਼ ਆਉਣੀ, ਫਲਾਣੀ ਜਗ੍ਹਾ ਕੋਈ ਸੇਵਾ ਪਾਈ, ਲੋੜਵੰਦ ਦੀ ਮਦਦ ਕਰਨੀ, ਤੂੰ ਕੰਨ ਹੀ ਬੰਦ ਕਰ ਲੈਂਦਾ ਸੀ ਵੀ ਨਾ ਨਾ, ਜਿੱਧਰੋਂ ਮਾਇਆ ਜਾਣੀ ਆ ਉਹ ਤਾਂ ਗੱਲ ਸੁਣਨੀ ਨਹੀਂ, ਬਸ ਆਉਣ ਵਾਲੀ ਗੱਲ ਸੁਣਨੀ ਆ ਵੀ ਕੋਈ ਫਲਾਣਾ ਆ ਕੇ ਦੱਸਦਾ ਆਹ ਕੰਮ ਸ਼ੁਰੂ ਕਰ ਲਓ, ਇਹ 'ਚੋਂ ਇੰਨੀ ਆਮਦਨ ਹੈ, ਇੰਨੇ ਰੁਪਈਏ ਆਉਂਦੇ ਆ। ਆਉਣ ਵਾਲੀ ਗੱਲ ਸੁਣ ਲਈ ਆ, ਜਾਣ ਵਾਲੀ ਨਹੀਂ। ਤੇ ਪਾਤਸ਼ਾਹ ਕਹਿੰਦੇ ਨੇ, ਬਾਬਾ ਮੋਹਨ ਜੀ ਨੂੰ ਸਮਝ ਆਈ ਗੱਲ ਦੀ ਵੀ ਸਾਡੇ ਪਿਤਾ ਜੀ ਜੋ ਕਹਿ ਰਹੇ ਨੇ ਵੀ ਇਹ ਮਾਇਆ ਦੀ ਜਿਹੜੀ ਮਮਤਾ ਹੈ ਨਾ, ਇਹ ਮਨ ਨੂੰ ਮੋਹ ਲੈਣ ਵਾਲੀ ਹੈ। ਤੇ ਜਦੋਂ ਜ਼ਰੂਰਤ ਤੋਂ ਵੱਧ ਕਿਸੇ ਵੀ ਚੀਜ਼ ਨਾਲ ਆਪਾਂ ਪ੍ਰੇਮ ਕਰਨ ਲੱਗ ਜਾਈਏ, ਉਹ ਮਮਤਾ ਹੁੰਦੀ ਹੈ ਜ਼ਰੂਰਤ ਤੋਂ ਵੱਧ। ਤੇ ਫਿਰ ਉਹਦਾ ਗਲਤ ਅਸਰ ਜਿਹੜਾ ਹੈ ਉਹ ਸਾਡੇ ਮਨ ਤੇ ਸਾਡੇ ਜੀਵਨ ਤੇ ਪੈਣਾ ਹੀ ਹੈ।
ਹੁਣ ਇੱਕ ਬੰਦਾ ਮਿਹਨਤ ਕਰਦਾ, ਮਿਹਨਤ ਕਰਕੇ ਉਹਨੂੰ ਉਨੀ ਕੁ ਮਾਇਆ ਮਿਲਦੀ ਆ, ਪਰਿਵਾਰ ਦਾ ਗੁਜ਼ਾਰਾ ਕਰਦਾ, ਖਰਚੇ ਮਸਾਂ ਚੱਲਦੇ ਆ। ਤੇ ਇੱਕ ਦੇ ਕੋਲ ਮਾਇਆ ਬਹੁਤੀ ਆ, ਉਹ ਸ਼ਰਾਬਾਂ ਪੀਂਦਾ, ਉਹ ਨਸ਼ੇ ਕਰਦਾ, ਉਹ ਆਪਣਾ ਧਨ ਬਰਬਾਦ ਕਰ ਰਿਹਾ। ਤਾਂ ਪਾਤਸ਼ਾਹ ਜੀ ਕਹਿੰਦੇ, ਇਹਨਾਂ ਵਿੱਚੋਂ ਸਿਆਣਾ ਕੌਣ ਹੈ? ਗੁਰੂ ਸਾਹਿਬ ਕਹਿੰਦੇ, ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ। ਮਨਮੁਖ ਖਾਧੇ, ਮਨਮੁਖਾਂ ਨੂੰ ਤਾਂ ਖਾ ਜਾਂਦੀ ਹੈ, ਤੇ ਗੁਰਮੁਖ ਉਬਰੇ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ, ਉਹ ਉਬਰੇ ਭਾਵ ਬਚ ਗਏ। ਕਿਵੇਂ ਬਚ ਗਏ? ਜਿਨੀ ਸੱਚ ਨਾਮ ਚਿਤ ਲਾਇਆ, ਜਿਨ੍ਹਾਂ ਨੇ ਨਾਮ ਦੇ ਨਾਲ ਮਨ ਨੂੰ ਜੋੜ ਲਿਆ। ਮਨ ਕਹਿੰਦਾ ਨਾਮ ਜਪਣ ਤੋਂ ਮਨ ਪਿੱਛੇ ਨੂੰ ਭਜਾਉਂਦਾ ਹੈ, ਪਰ ਜਦੋਂ ਉਹ ਨਾਮ ਜਪਣ ਲੱਗ ਗਏ ਤੇ ਫਿਰ ਉਹਨਾਂ ਦਾ ਮਨ ਮਾਇਆ ਵਾਲੇ ਪਾਸਿਓਂ, ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਫਿਰ ਹੌਲੀ ਹੌਲੀ ਗੁਰੂ ਚਰਨਾਂ ਦੇ ਨਾਲ ਜੁੜਦਾ ਜੁੜਦਾ ਜੁੜ ਜਾਂਦਾ ਹੈ ਤੇ ਇੱਕ ਦਿਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਮਾਇਆ ਤੋਂ, ਮਾਇਆ ਦੇ ਵਿੱਚ ਰਹਿੰਦੇ ਹੋਏ ਵੀ ਨਿਰਲੇਪ ਹੋ ਜਾਂਦੇ ਨੇ। ਭਾਵ ਉਹਨਾਂ ਦੇ ਕੋਲ ਭਾਵੇਂ ਢੇਰ ਲੱਗੇ ਹੋਣ, ਪਰ ਉਹ ਇਹਦੇ ਨਾਲ ਪ੍ਰੇਮ ਨਹੀਂ ਕਰਦੇ, ਸਿਰਫ ਜ਼ਰੂਰਤ ਅਨੁਸਾਰ ਇਹਨੂੰ ਵਰਤਦੇ ਨੇ, ਬਾਕੀ ਚੰਗੇ ਕਾਰਜਾਂ ਦੇ ਵਿੱਚ ਖਰਚ ਕਰ ਦਿੰਦੇ ਨੇ। ਸੋ ਸਤਿਗੁਰੂ ਜੀ ਮਿਹਰ ਕਰਨ ਵੀ ਸਾਡੇ ਵੀ ਮਨਾਂ ਦੇ ਵਿੱਚ ਸਤਿਗੁਰੂ ਸਾਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਨਾਮ ਦੇ ਨਾਲ ਸਾਡਾ ਮਨ ਜੁੜ ਜਾਵੇ। ਜਿੰਨਾ ਵੱਧ ਤੋਂ ਵੱਧ ਆਪਾਂ ਨਾਮ ਜਪਾਂਗੇ, ਸਾਡੇ ਮਨ ਦੀ ਮੈਲ ਦੂਰ ਹੋਵੇਗੀ, ਦੁੱਖ ਰੋਗ ਪਾਪ ਸਾਡੇ ਕੱਟੇ ਜਾਣਗੇ, ਮਨ ਸ਼ੁੱਧ ਹੋ ਜਾਵੇਗਾ ਤੇ ਸਾਨੂੰ ਐਸੇ ਜਨਮ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਪ੍ਰਾਪਤੀ ਹੋ ਜਾਵੇਗੀ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।